ਅਸੀਂ ਪਹਿਲੇ ਦਿਨ ਤੋਂ ਦੇਖੋ ਕਿਹਾ, ਸਾਡਾ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ, ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਪਹਿਲਾਂ ਤੁਸੀਂ ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ। ਪੰਜਾਬ ਖੇਤੀ ਪ੍ਰਧਾਨ ਸੂਬਾ, ਅਸੀਂ ਪੰਜਾਬ ਦੀ ਖੇਤੀ ਨੂੰ ਮਰਨ ਨਹੀਂ ਦੇਣਾ ਚਾਹੁੰਦੇ। ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ। ਔਰ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਜੋ ਖਨੌਰੀ ਦੇ ਵਿੱਚ ਸ਼ੰਭੂ ਬੈਰੀਅਰ ਤੇ ਕੀਤਾ, ਉਹਦੀ ਅਸੀਂ ਤਿੱਖੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਔਰ ਅਸੀਂ ਸਮਝਦੇ ਹਾਂ ਕਿ ਇਹ ਡਿਕਟੇਟਰਸ਼ਿਪ ਹੈ ਅਮਿਤ ਸ਼ਾਹ ਦੀ ਅਗਵਾਈ ਦੇ ਹੇਠ ਤੇ ਮੋਦੀ ਦੀ ਅਗਵਾਈ ਹੇਠ ਇਹ ਜਿਹੜੀ ਡਿਕਟੇਟਰਸ਼ਿਪ ਕੀਤੀ ਗਈ ਹੈ। ਕਿਸਾਨਾਂ ਨੂੰ ਅੰਦੋਲਨ ਕਰਨ ਤੋਂ ਨਹੀਂ ਡੱਕਿਆ ਜਾ ਸਕਦਾ। ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਦੇ ਅੰਦਰ ਜਾ ਕੇ ਕਿਸੇ ਨੂੰ ਵੀ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈ। ਡੈਮੋਕ੍ਰੇਸੀ ਹੈ ਸਾਡੀ, ਰੈਲੀ, ਮੁਜ਼ਾਹਰੇ, ਧਰਨੇ ਕਰਨ ਦਾ। ਉਹਨਾਂ ਨੂੰ ਡੱਕਿਆ ਗਿਆ, ਉਹਨਾਂ ਦੇ ਰਸਤੇ ਬੰਦ ਕੀਤੇ ਗਏ ਆ। ਇਹਦੀ ਅਸੀਂ ਜ਼ੋਰਦਾਰ ਸ਼ਬਦਾਂ ਦੇ ਵਿੱਚ ਜਿਹੜੀ ਉਹ ਨਿੰਦਿਆ ਕਰ ਕੀ ਆਉਣਗੇ ਸਾਰੇ ਲੋਕ ਕਿਸਾਨਾਂ ਦੇ ਹੱਕ ਵਿੱਚ ਆਉਣਗੇ, ਕਿਉਂਕਿ ਕਿਸਾਨਾਂ ਦਾ ਮੁੱਦਾ ਹੀ ਬਿਲਕੁਲ ਸਹੀ ਮੁੱਦਾ। ਐਮਐਸਪੀ ਚਾਹੀਦੀ ਹੈ, ਸਵਾਮੀਨਾਥਨ ਦੀਆਂ ਜਿਹੜੀਆਂ ਰਿਪੋਰਟਸ ਆ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ, ਕਰਜ਼ਾ ਮਾਫ, ਜਿਹੜਾ ਜਿਹੜਾ ਤਿੰਨ ਅਹਿਮ ਮੰਗਾਂ ਨੇ ਇਹ ਮੋਰਚੇ ਦੀਆਂ। ਔਰ ਮਾੜੀ ਗੱਲ ਹੈ, ਜਦੋਂ ਇੱਕੀ ਚ ਮੋਰਚਾ ਉੱਠਿਆ ਸੀਗਾ, ਜਦੋਂ ਮੋਦੀ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਮੰਨ ਲਾਂਗੇ, ਤੇ ਹੁਣ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ ਕੀਤਾ ਗਿਆ। ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਨਹੀਂ, ਦੇਸ਼ ਦੇ ਕਿਸਾਨਾਂ ਨਾਲ ਧੋਖਾ ਕੀਤਾ।